ਜੈਕਾਰਾ ਵੀਰ ਬਜਰੰਗ ਬਲੀ, ਜੈਕਾਰਾ ਮਹਾਮਾਈ ਦਾ।
ਜੈ ਸ਼੍ਰੀ ਰਾਮ।
ਕਿਉਂਕਿ ਇਹਨਾਂ ਨੂੰ ਜਿਹੜੇ
ਜੀ ਜੋ ਵੀ
ਸੂਚੀ ਹੈ।
ਕੌਣ ਦੇ ਰਿਹਾ?
ਬੱਤਰਾ ਬੱਤਰਾ।
ਬੱਤਰੇ ਲਈ ਦੋ ਵਾਰ ਤਾੜੀਆਂ।
ਰਜੇ-
ਲੇਟ ਆਉਣ ਦੀ ਪੈਨਲਟੀ ਹੈ, ਅੱਛੀ ਦੇਈ ਹੈ।
ਸੁਮਨ ਜੀ, ਰਾਜੇਸ਼ ਕਪੂਰ, ਰਾਜੇਸ਼ ਕਪੂਰ ਜੀ।
ਬੱਤਰਾ ਜੀ, ਉਦੋਂ ਕਵਰੇਜ ਸਾਰੇ ਅਖਬਾਰਾਂ 'ਚ ਦੇ ਦਿਓ ਅਗਲੇ ਦਿਨ ਦੀ। ਅਸੀਂ ਉਦੋਂ ਇੱਕ ਕੰਮ ਹੋਰ ਕਰਨਾ ਹੈ ਜੀ, ਵੱਡਾ ਸਾਰਾ ਬੈਨਰ ਲਾ ਦੇਣਾ ਜੀ, ਸ਼੍ਰੀ ਕਾਲਜ ਰੋਡ ਨਹੀਂ ਰਿਹਾ।
ਹੋ ਗਿਆ ਜੀ ਸਰ। ਬਿਲਕੁਲ, ਉੱਤੇ ਦਾ ਬੈਨਰ ਬਣਾਵਾਂਗੇ ਨਾ।
ਬਣਾਉਣਾ ਖੱਤਰੀ ਸਭਾ ਦੇ।
ਛਤਰੀ ਸਭਾ ਦੇ ਸ਼੍ਰੀ ਰਾਮ ਮੰਦਿਰ।
ਰਾਮ ਮੰਦਿਰ ਰੋਡ, ਵੱਡਾ ਵੱਡਾ, ਸ਼੍ਰੀ ਰਾਮ ਮੰਦਿਰ ਰੋਡ ਖਰੜ।
ਹੋ ਗਏ ਸੈਵਨ।
ਮੈਂ ਗਿਆਰਾਂ ਤਰੀਕ ਨੂੰ ਜਿਹੜੇ ਬੰਦਿਆਂ ਨੇ ਟਾਈਮ ਕੰਟਰੀਬਿਊਸ਼ਨ ਦੀ ਐਕਸੈਪਟੈਂਸ ਦਿੱਤੀ ਹੈ, ਮੈਂ ਉਹਨਾਂ ਦੇ ਨਾਮ ਇੱਕ ਵਾਰੀ ਰਿਪੀਟ ਕਰ ਰਿਹਾ।
ਇੱਕ ਆਖਰੀ ਕਾਰਵਾਈ ਰਹਿ ਗਈ। ਇੱਕ ਤਾਂ ਜਿਹੜੀ ਮੰਥਲੀ ਕੰਟਰੀਬਿਊਸ਼ਨ ਹੈ ਸੌ ਰੁਪਏ ਦੀ, ਉਹਦੀ ਕਲੈਕਸ਼ਨ ਅਸੀਂ ਕਰਨੀ ਹੈ। ਜੇ ਕੋਈ ਸਾਲ ਦੀ ਇਕੱਠੀ ਕਰਨਾ ਚਾਹੁੰਦਾ, ਗਿਆਰਾਂ ਸੌ ਰੁਪਏ ਉਹ ਵੀ ਦੇ ਸਕਦਾ, ਜਿਵੇਂ ਸਾਡੇ ਪ੍ਰੋਪਾਗੈਂਡਾ ਸੈਕਟਰੀ ਵਿਕਾਸ ਕਪੂਰ ਜੀ ਦੇ ਗਏ। ਤੇ ਜੇ ਕੋਈ ਇਹਦੀ ਕੰਟਰੀਬਿਊਸ਼ਨ, ਜੋ ਇਹ ਪ੍ਰੋਗਰਾਮ ਅਸੀਂ ਕਰਨ ਲੱਗੇ ਹਾਂ, ਇਹਦੇ ਲਈ ਕੋਈ ਦੇਣਾ ਚਾਹੁੰਦਾ ਹੈ ਤਾਂ ਇੱਥੇ ਦੇ ਦੇ, ਜੇ ਬਾਅਦ ਚ
ਇਹਦੇ ਲਈ ਕੋਈ ਅਮਾਉਂਟ ਕੰਪਲਸਰੀ ਵੀ ਚੜਦਾ
ਨਾ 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 ਨਾ। ਸਰ ਜੀ, ਇਹ ਤਾਂ ਚਾਹੇ ਤੁਸੀਂ ਪੰਜ ਰੁਪਏ ਦਾ ਸਿੱਕਾ ਦੇ ਦਿਓ ਤੇ ਚਾਹੇ ਤੁਸੀਂ ਪੰਜ ਹਜ਼ਾਰ ਰੁਪਏ ਦੇ ਦਿਓ, ਸਾਡੇ ਲਈ ਸਭ ਮਨਜ਼ੂਰ ਹੈ।
ਦੋ ਸੌ ਪੰਜਾਹ ਰੁਪਏ ਲਿਖੋ ਜੀ ਸਾਹਿਬ ਨੂੰ।
ਦੋ ਸੌ ਪੰਜਾਹ ਮੇਰੇ ਲਿਖ ਦੇ ਹੁਣ ਇਹਨਾਂ ਨੇ।
ਗਿਆਰਾਂ।
ਇਹ ਫ੍ਰੀ ਇਹ ਫ੍ਰੀ ਕਾ ਹੈ, ਫ੍ਰੀ ਹੈ। ਔਰ ਗਿਆਰਾਂ ਕੋ ਤੋਂ ਕੰਪਲਸਰੀ ਸਾਰੇ ਮੈਂਬਰ ਹਾਜ਼ਰ ਹੋਣ।
ਗਿਆਰਾਂ ਨੂੰ ਤਾਂ ਜੀ ਸਾਰਿਆਂ ਨੇ ਟਾਈਮ ਦੇਣਾ, ਜਿੰਨੇ ਵੀ ਅੱਜ ਇੱਥੇ ਅਵੇਲੇਬਲ ਨੇ।
ਗਿਆਰਾਂ ਤੋਂ ਇੱਕ।
ਆਪਣੇ ਨਾਲ ਵੀ ਆਪਾਂ ਲੈ ਕੇ ਆਈਏ।
ਜ਼ਿੰਮੇਵਾਰੀ ਤੁਹਾਡੀ ਹੋਏਗੀ ਸਭ ਚੀਜ਼ਾਂ ਨੂੰ ਆਰਗੇਨਾਈਜ਼ ਕਰਨ ਦੀ, ਉਹਦੇ ਲਈ ਪੈਸੇ ਇਕੱਠੇ ਕਰਨੇ, ਟੈਂਟ ਲਗਾਉਣਾ, ਇਹ ਕਰਨਾ।
ਹਰ ਜਗ੍ਹਾ ਕਨਵੀਨੀਐਂਟ ਹੈ। ਤੁਸੀਂ ਜਿਸ ਟਾਈਮ ਸਾਰਿਆਂ ਦੀ ਗੱਲਾਂ ਸੁਣ ਕੇ ਨਾ, ਬੀਇੰਗ ਅ ਸੈਕਟਰੀ ਤੁਸੀਂ ਇੱਕ ਡਿਸੀਜਨ ਲੈ ਕੇ ਉੱਥੇ ਸਿੱਧਾ ਪੁਆਇੰਟ ਦੱਸੋ ਵੀ ਆਹ ਕਰਨਾ।
ਇਸ ਪੁਆਇੰਟ ਤੇ ਪਹੁੰਚ ਜਾਓ।
ਬਸ।
ਸੱਤ ਵਜੇ ਰੱਖੋ ਜੀ, ਫੋਰਥ ਅਕਤੂਬਰ ਫਰਾਈਡੇ ਸੱਤ ਵਜੇ ਸ਼ਾਮ ਨੂੰ ਕਪੂਰ ਸਾਹਿਬ ਦੀ ਦੁਕਾਨ ਤੇ, ਠੀਕ ਹੈ ਜੀ?
ਹਾਂਜੀ। ਠੀਕ ਹੈ।
ਠੀਕ ਹੈ ਜੀ, ਜਿਹੜੇ
ਆਪਾਂ ਆਪਣੀ ਪਰਫਾਰਮੈਂਸ ਦੇਖਾਂਗੇ, ਫਿਰ ਆਪਾਂ ਹੋ ਸਕਦਾ ਕੁਆਟਰ ਦੀ ਇੱਕ ਪ੍ਰੋਗਰਾਮ ਰੱਖਾਂਗੇ।
ਅਸੀਂ अभी किसी ने ये जो प्रोग्राम रखते हैं, उसके लिए तो नहीं कोई कंट्रीब्यूशन और
देखो जी, quarterly program देखो। ਇੱਕ ਮਿੰਟ, ਕੁਆਟਰਲੀ ਉਹ ਕਰ ਲੈ। ਕੁਆਟਰਲੀ ਪ੍ਰੋਗਰਾਮ ਦਾ ਇਸ ਤਰ੍ਹਾਂ ਹੁੰਦਾ ਹੈ, ਜਿਹੜੇ ਸਾਰੇ ਸਮਾਜਿਕ
ਕੇਸਰੀ ਨੰਦਨ ਤੇਜ ਪ੍ਰਤਾਪ ਮਹਾਜਗਵੰਦਨ, ਵਿਦਿਆਵਾਨ ਗੁਣੀ ਅਤਿ ਚਾਤੁਰ, ਰਾਮ ਕਾਜ ਕਰਵੇ ਕੋ ਆਤੁਰ। ਪ੍ਰਭੂ ਚਰਿਤ੍ਰ ਸੁਨਵੇ ਕੋ ਰਸੀਆ, ਰਾਮ ਲਖਨ ਸੀਤਾ ਮਨ ਵਸੀਆ। ਸੂਖਮ ਰੂਪ ਧਰਿ ਸਿਆ ਦਿਖਾਵਾ, ਬਿਕਟ ਰੂਪ ਧਰਿ ਲੰਕ ਜਰਾਵਾ। ਭੀਮ ਰੂਪ ਧਰਿ ਅਸੁਰ ਸੰਹਾਰੇ, ਸ਼੍ਰੀ ਰਾਮਚੰਦਰ ਜੀ ਕੇ ਕਾਜ ਸਵਾਰੇ। ਲਾਏ ਸੰਜੀਵਨ ਲਖਨ ਜਿਵਾਏ, ਸ਼੍ਰੀ ਰਘੁਵੀਰ।
ਰਘੁਪਤੀ ਕੀਨੀ ਬਹੁਤ ਬੜਾਈ, ਤੁਮ ਮਮ ਪ੍ਰਿਯ ਭਰਤ ਸੰਸਾਈ। ਸਹਸ ਬਦਨ ਤੁਮਰੋ ਜਸ ਗਾਵੇ।
ਖੱਤਰੀ ਸਭਾ ਦੀ ਮੀਟਿੰਗ ਹੋਈ ਆ ਰਾਮ ਭਵਨ ਦੇ ਵਿੱਚ, ਤਾਂ ਕਿਸ ਮਕਸਦ ਲਈ ਹੋਈ ਆ, ਕੀ ਦੱਸੋਗੇ?
ਦੇਖੋ, ਮੇਨ ਮਕਸਦ ਸਾਡਾ ਹੈਗਾ ਜੀ ਆਪਣੇ ਖੱਤਰੀ ਪਰਿਵਾਰਾਂ ਨੂੰ ਜੋੜਨ ਦਾ। ਸਾਡੀ ਆਹੀ ਕੋਸ਼ਿਸ਼ ਹੈ ਵੀ ਸਾਰੇ ਪਰਿਵਾਰਾਂ ਨੂੰ ਜੋੜੀਏ। ਅੱਜ ਸਾਡੇ ਵਿੱਚ ਕਾਫੀ ਨਵੇਂ ਮੈਂਬਰ ਸ਼ਾਮਲ ਹੋਏ ਹਨ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਸਾਡੇ ਵਿੱਚ ਨੈਕਸਟ ਪ੍ਰੋਗਰਾਮ ਕਰਨ ਦੇ ਵਾਸਤੇ ਇਕੱਠੇ ਹੋ ਕੇ ਸਾਰਿਆਂ ਦੀ ਸ਼ਕਤੀ ਮਿਲੀ ਹੈ, ਤਾਂ ਕਿ ਸਾਨੂੰ ਆਪਣੇ ਅੱਗੇ ਵਾਸਤੇ ਅਸੀਂ ਵੱਧ ਚੜ੍ਹ ਕੇ ਇਹਨੂੰ ਅੱਗੇ ਵਧਾਈਏ ਖੱਤਰੀ ਸਭਾ ਨੂੰ ਤੇ ਸ਼ਹਿਰ ਵਿੱਚ ਕੋਈ ਨਾਮ ਬਣੇ।
ਖੱਤਰੀ ਖੱਤਰੀ ਸਭਾ ਦੇ ਅੱਜ ਕਿਹੜੇ ਮੋਟਿਵ ਸੀਗੇ ਜਿਹੜੇ ਅੱਜ ਤੁਸੀਂ ਅੱਗੇ ਲੈ ਕੇ ਆਏ ਹੋ, ਤੇ ਅੱਜ ਕਿਉਂ ਇਕੱਠੇ ਹੋਏ ਆ ਤੇ ਕੀ ਕੀ ਕਰੋਗੇ ਅੱਗੇ ਜਾ ਕੇ?
ਦੇਖੋ, ਅਸੀਂ ਕਮਿਊਨਿਟੀ ਵਾਸਤੇ ਜਿਹੜੇ ਕੰਮ ਕਰ ਸਕਦੇ ਹਾਂ ਜ਼ਰੂਰ ਕਰਾਂਗੇ ਰਲ ਮਿਲ ਕੇ ਨਾ ਜੀ। ਤੇ ਮਾਤਾ ਰਾਣੀ ਦਾ ਹੁਣ ਆਸ਼ੀਰਵਾਦ ਨਾਲ ਜਿਹੜੀ ਅਸ਼ਟਮੀ ਨੂੰ ਅਸੀਂ ਮਾਤਾ ਦਾ ਆਪਣੇ ਭੰਡਾਰਾ ਕਰਨਾ ਹੈ, ਤੇ ਇਸ ਤੋਂ ਬਾਅਦ ਹੋਰ ਸਾਡੇ ਪ੍ਰੋਗਰਾਮ ਸ਼ੁਰੂ ਰਹਿਣਗੇ, ਚਾਲੂ ਰਹਿਣਗੇ ਜੀ। ਅਸੀਂ ਕਮਿਊਨਿਟੀ ਵਾਸਤੇ ਕੰਮ ਕਰੀ ਜਾਵਾਂਗੇ।
ਤਾਂ ਹੋਰ ਆਪਣੀ ਕਮੇਟੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂ, ਕੋਈ ਬਸ ਸਾਡੀ ਆਹੀ ਆਪਣੇ ਹੈਗੀ ਕੋਸ਼ਿਸ਼ ਵੀ ਆਪਣੇ ਸਾਰੇ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੇ ਆਪਣੇ ਬੱਚਿਆਂ ਨੂੰ ਨਾਲ ਲਾਓ ਸਾਡੇ ਪਰਿਵਾਰਾਂ ਨਾਲ, ਤਾਂ ਕਿ ਆਪਣੇ ਉਹ ਨਸ਼ਿਆਂ ਤੋਂ ਬਚੇ ਰਹਿਣ ਤੇ ਇਸ ਆਪਣੇ ਕਮਿਊਨਿਟੀ ਵਾਸਤੇ ਕੋਈ ਕੰਮ ਕਰਨ।
ਖੱਤਰੀ ਸਭਾ ਦੀ ਇਹ ਕਿੰਨਵੀਂ ਮੀਟਿੰਗ ਚੱਲ ਰਹੀ ਹੈ ਜੀ?
ਦੇਖੋ, ਖੱਤਰੀ ਸਭਾ ਤਾਂ ਆਪਣੇ ਸਾਡੇ ਆਹ ਬਾਰਾਂ- ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਹੋਈ ਹੋਈ ਹੈ ਤੇ ਆਪਣੇ ਹਰ ਸਾਲ ਹੁੰਦੀ ਹੈ, ਤੇ ਹੁਣ ਅਸੀਂ ਮੰਥਲੀ ਮੀਟਿੰਗ ਕਰ ਰਹੇ ਹਾਂ। ਆਹ ਹੁਣ ਮੰਥਲੀ ਮੀਟਿੰਗ ਸੀ ਸਾਡੀ।